ਸਤਿ ਸ੍ਰੀ ਅਕਾਲ ਜੀ ਸਾਰੇ ਹੀ ਵੀਡੀਓ ਵੇਖਣੇ ਵਾਲੇ ਸੱਜਣਾ ਮਿੱਤਰਾਂ ਨੂੰ। ਸੋ ਅਸੀਂ ਅੱਜ ਚੱਲੇ ਹਾਂ ਜੀ ਪੁਰਤਗਾਲ ਦੇ ਇੱਕ ਹੋਰ ਸ਼ਹਿਰ ਵਿੱਚ। ਇਹ ਸ਼ਹਿਰ ਦਾ ਨਾਂ ਹੈ ਫਿਗੇਰਾ ਦਾ ਫੋਜ਼। ਇਹ ਜੋ ਪੁਰਤਗਾਲ ਦਾ ਸ਼ਹਿਰ ਹੈ ਕਿਉਂਬਰਾ, ਉਹਦੇ ਤੋਂ ਲਗਭਗ ਅੱਧੇ ਘੰਟੇ ਦਾ ਰਸਤਾ ਹੈਗਾ, ਲਗਭਗ ਚਾਲੀ ਪੰਜਾਹ ਕਿਲੋਮੀਟਰ। ਸੋ ਸਾਡੇ ਨਾਲ ਜਾ ਰਿਹਾ ਸਾਡਾ ਬੇਟਾ, ਸਾਡਾ ਪੋਤਾ ਸ਼੍ਰੀ, ਔਰ ਨਾਲ ਜਾ ਰਿਹਾ ਸਾਡੇ ਮਾਮਾ ਜੀ ਦਾ ਬੇਟਾ ਹਰਦੀਪ ਸਿੰਘ ਐਮ ਪੀ। ਬਾਕੀ ਅੱਗੇ ਜਾ ਕੇ ਵੇਖਦੇ ਹਾਂ ਇਸ ਸ਼ਹਿਰ ਦੇ ਵਿੱਚ ਕੀ ਕੁਝ ਵੇਖਣ ਵਾਲਾ ਹੈ।
ਲਾ ਦੇ ਤੇਲ, ਲਾ ਦੇ ਤੇਲ।
ਇਹ ਜਾ ਰਿਹਾ ਜੀ ਰਸਤਾ ਜਿੱਧਰ ਆਪਾਂ ਜਾਣਾ ਹੈ, ਕਿਉਂਕਿ ਸ਼ਹਿਰ ਦਾ ਨਾਮ ਵੀ ਥੋੜ੍ਹਾ ਲੰਬਾ ਜਿਹਾ ਹੈ, ਵਾਰ ਵਾਰ ਸਾਨੂੰ ਲੈਣਾ ਥੋੜ੍ਹਾ ਔਖਾ ਹੁੰਦਾ ਹੈ। ਥੋੜ੍ਹੇ ਨਾਂ ਨਾ ਲੈਂਗੁਏਜ ਦੇ ਹਿਸਾਬ ਨਾਲ ਸਾਨੂੰ ਔਖੇ ਲੱਗਦੇ ਸਾਨੂੰ ਇੰਡੀਅਨ ਵਾਲਿਆਂ ਨੂੰ, ਜੋ ਇੱਥੇ ਦੇ ਰਹਿਣ ਵਾਲੇ ਨੇ। ਇਹ ਸਾਡੇ ਬੱਚੇ ਇੱਥੇ ਰਹਿ ਰਹੇ ਨੇ, ਕਾਫੀ ਸਾਲਾਂ ਤੋਂ ਆਏ ਹੋਏ ਨੇ, ਉਹਨਾਂ ਵਾਸਤੇ ਨੋਰਮਲ ਚੀਜ਼ਾਂ ਨੇ ਕਿਉਂਕਿ ਉਹ ਲੈਂਗੁਏਜ ਸਿੱਖ ਚੁੱਕੇ ਨੇ ਪੁਰਤਗੇਸ਼ੀ।
ਜਦ ਕਰਦੇ ਹੁੰਦੇ ਨੂੰ ਬਹੁਤ ਕੁਛ ਕਰਦੇ ਨੇ।
ਪੁਰਤਗਾਲ 'ਚ ਨਾ ਸਾਡੇ ਪੰਜਾਬੀਆਂ ਦੇ ਕਾਰੋਬਾਰ ਬਹੁਤ ਨੇ ਆਪਣੇ। ਜੋ ਉੱਥੇ ਪੁਰਤਗਾਲ ਦਾ ਜੋ ਮੇਨ ਸ਼ਹਿਰ ਹੈ ਲਿਸਬਨ, ਜਿੱਥੇ ਆਪਣਾ ਏਅਰਪੋਰਟ ਵੀ ਹੈ, ਇੱਥੇ ਆਪਣੇ ਪੰਜਾਬੀ ਬਹੁਤ ਰਹਿੰਦੇ ਨੇ। ਬਾਕੀ ਤਕਰੀਬਨ ਹੋਰ ਜਿੰਨੇ ਵੀ ਸ਼ਹਿਰ ਨੇ ਪੁਰਤਗਾਲ ਦੇ ਵਿੱਚ, ਸਾਰੇ ਹੀ ਜਗ੍ਹਾ ਸਾਡੇ ਪੰਜਾਬੀ ਖਿੰਡੇ ਹੋਏ ਨੇ। ਸਭ ਦੇ ਆਪਣੇ ਕਾਰੋਬਾਰ ਨੇ ਜਾਂ ਕੁਝ ਆਪਣੇ ਕਾਰੋਬਾਰ ਖੇਤਾਂ 'ਚ ਕਰ ਰਹੇ ਨੇ ਸਾਰੇ ਆਪਣੇ ਵੀਰ ਭਰਾ ਜੋ ਵੀ ਨੇ। ਅਤੇ ਦੂਸਰਾ ਸਾਡੇ ਹੋਰ ਵੀ ਜੋ ਮਿੱਤਰ ਪਿਆਰੇ ਨੇ, ਕੋਈ ਇਟਲੀ 'ਚ ਨੇ, ਕੋਈ ਸਵਿਟਜ਼ਰਲੈਂਡ 'ਚ ਨੇ, ਜਰਮਨ 'ਚ ਨੇ, ਫਰਾਂਸ ਨੇ। ਕਈਆਂ ਦੇ ਵੀਰਾਂ ਦੇ ਵੀ ਫੋਨ ਆਏ ਨੇ, ਭੈਣਾਂ ਦੇ ਵੀ ਫੋਨ ਆਏ ਨੇ ਕਿ ਸਾਨੂੰ ਆ ਕੇ ਇੱਕ ਵਾਰੀ ਮਿਲ ਕੇ ਜਾਣਾ। ਪਰ ਜੋ ਸਾਡਾ ਵੀਜ਼ਾ ਨਾ ਸੀ, ਵੀਜ਼ੇ ਦੇ ਜੋ ਲਾਸਟ ਸਮਾਂ ਸੀ ਪੰਦਰਾਂ ਵੀਹ ਦਿਨ ਸੀ, ਉਸੇ ਵਿੱਚ ਹੀ ਅਸੀਂ ਆਏ ਹਾਂ ਪੁਰਤਗਾਲ ਨੂੰ। ਵੀਜ਼ਾ ਮੈਂ ਸਾਨੂੰ ਮਿਲਿਆ ਸੀਗਾ ਤਿੰਨ ਮਹੀਨੇ ਦਾ, ਪਰ ਕੁਝ ਰੁਝੇਵਿਆਂ ਕਰਕੇ ਟਾਈਮ ਨਾਲ ਨਹੀਂ ਆ ਸਕੇ।
ਦਾਦੂ।
ਸੋ ਲਾਸਟ ਵਾਲੇ ਟਾਈਮ ਆਏ ਆ, ਪਰ ਅਸੀਂ ਉਹਨਾਂ ਕੋਲੋਂ ਮਾਫੀ ਮੰਗਦੇ ਹਾਂ। ਦੁਬਾਰਾ ਕਿਤੇ ਸਬੱਬ ਬਣਿਆ ਫਿਰ ਉਹਨਾਂ ਦੇਸ਼ਾਂ ਦਾ ਵੀ ਸਫ਼ਰ ਕਰਾਂਗੇ। ਮਨ 'ਚ ਇੱਛਾ ਤਾਂ ਹੈ ਸੀ ਪਹਿਲੇ ਕਿ ਸਾਰੇ ਹੀ ਪਾਸੇ ਘੁੰਮ ਕੇ ਆਈਏ, ਸਵਿਟਜ਼ਰਲੈਂਡ ਵਗੈਰਾ ਵੀ ਘੁੰਮ ਕੇ ਆਈਏ, ਦੇਖ ਕੇ ਆਉਣਾ ਸੀ, ਪਰ ਕੁਛ ਸਮਾਂ ਹੀ ਐਸਾ ਜਿਹਾ ਬਣ ਗਿਆ ਕਿ ਪਹਿਲਾਂ ਨਹੀਂ ਆ ਸਕੇ।
ਤੇ ਇਸ ਕਰਕੇ ਫਿਰ ਕਦੇ ਮੌਕਾ ਬਣਿਆ, ਫਿਰ ਇਹਨਾਂ ਸਾਰੇ ਕੰਟਰੀਆਂ 'ਚ ਘੁੰਮ ਕੇ ਵੀ ਜਾਵਾਂਗੇ ਔਰ ਜਿਹੜੇ ਸਾਡੇ ਭੈਣ ਭਰਾ ਇਹਨਾਂ ਦੇਸਾਂ ਪ੍ਰਦੇਸਾਂ 'ਚ ਵਸਦੇ ਪਏ ਨੇ, ਉਹਨਾਂ ਨੂੰ ਵੀ ਮਿਲਾਂਗੇ।
ਭੈਣ ਭਰਾ।
ਇਹ ਸਾਹਮਣੇ ਟੋਲ ਟੈਕਸ ਆ ਗਿਆ ਜੀ ਇੱਥੇ। ਇੱਕ ਜਦੋਂ ਆਪਾਂ ਰੋਡ 'ਤੇ ਚੜ੍ਹੇ ਸੀ, ਉਸ ਟਾਈਮ ਵੀ ਟੋਲ ਟੈਕਸ ਆਇਆ ਸੀ ਤੇ ਹੁਣ ਆਪਾਂ ਸ਼ਾਇਦ ਐਂਟਰੀ ਕਰਨੇ ਵਾਲੇ ਹੀ ਹਾਂ ਸ਼ਹਿਰ ਦੇ ਵਿੱਚ।
ਦਾਦੂ ਵੱਲੋਂ।
ਇਹ ਸਾਹਮਣੇ ਟੋਲ ਟੈਕਸ ਆ ਗਿਆ। ਇੱਥੇ ਟੋਲ ਟੈਕਸ 'ਤੇ ਕੋਈ ਆਦਮੀ ਨਹੀਂ, ਕੋਈ ਕੁਛ ਨਹੀਂ, ਐਟੋਮੈਟਿਕਲੀ ਕੋਈ ਰੁਕਣਾ ਨਹੀਂ, ਕੋਈ ਅੱਗੇ ਉਹ ਜੋ ਹੁੰਦਾ ਨਾ ਬੂਮ ਲਾਇਆ ਹੁੰਦਾ ਬੈਰੀਅਰ ਟਾਈਪ ਅੱਗੇ, ਉਹ ਵੀ ਨਹੀਂ ਹੈ।
ਗੱਡੀ।
ਔਰ ਐਟੋਮੈਟਿਕਲੀ ਇਹ ਗੱਡੀ ਦੇ ਵਿੱਚ ਸਿਸਟਮ ਲੱਗਾ ਹੋਇਆ ਹੈ, ਇਹ 'ਚੋਂ ਸਕੈਨ ਕਰਕੇ ਐਟੋਮੈਟਿਕਲੀ ਪੈਸੇ ਕੱਟ ਜਾਣੇ ਨੇ ਤੁਹਾਡੇ ਅਕਾਊਂਟ ਦੇ ਵਿੱਚੋਂ। ਉਹ ਤੁਹਾਨੂੰ ਸਪੀਡ ਸਲੋਅ ਕਰਨ ਦੀ ਲੋੜ ਨਹੀਂ ਹੈ ਟੋਲ ਟੈਕਸ 'ਤੇ ਆ ਕੇ। ਜੇ ਪਿੱਛੋਂ ਤੁਸੀਂ ਸਪੀਡ 'ਚ ਆ ਰਹੇ ਹੋ, ਉਸੇ ਸਪੀਡ ਤੁਹਾਡੀ ਗੱਡੀ ਪਾਰ ਹੋ ਜਾਣੀ ਹੈ। ਵਧੀਆ ਸਿਸਟਮ ਹੈ। ਬਾਕੀ ਸ਼ਹਿਰ ਨੇੜੇ ਆ ਰਿਹਾ, ਅਸੀਂ ਦੇਖਦੇ ਹਾਂ ਬਾਕੀ ਉੱਥੇ ਜਾ ਕੇ ਕੀ ਕੁਝ ਹੈ ਸ਼ਹਿਰ ਦੇ ਵਿੱਚ। ਇਹ ਅਸੀਂ ਪਹੁੰਚ ਗਏ ਜੀ ਸ਼ਹਿਰ ਫਿਗੇਰਾ ਦਾ ਫੋਜ਼ ਔਰ ਇਹ ਸਾਹਮਣੇ ਸਮੁੰਦਰ ਸ਼ੁਰੂ ਹੋ ਰਿਹਾ। ਸੋ ਸਮੁੰਦਰ ਇਸ ਪਾਸੋਂ ਜੀ ਹੈ।
ਕੋਇੰਬਰੇ ਤੋਂ ਨਦੀ ਆ ਰਹੀ ਹੈ ਵਾਲੀ, ਅੱਗੇ ਸਮੁੰਦਰ 'ਚ ਵੜ ਜਾਣਾ ਜਾ ਕੇ ਇਹਨੇ।
ਇਸ ਪਿੱਛੋਂ ਕਰੇ ਕਿਮਰੇ ਤੋਂ ਆ ਰਹੀ ਨਦੀ ਹੈ ਔਰ ਇਹ ਸਾਰੇ ਪਾਸੇ ਅੱਗੇ ਦੇਖੋ, ਇਹ ਕਿੰਨਾ ਉੱਚਾ ਪੁਲ ਔਰ ਇੱਥੋਂ ਹੀ ਸਾਰਾ ਸਮੁੰਦਰ ਸ਼ੁਰੂ ਹੋ ਰਿਹਾ। ਬੰਦਰਗਾਹ ਵੀ ਇੱਥੇ ਮੇਰੇ ਖਿਆਲ 'ਚ ਇਹ ਨਾਲ ਬੰਦਰਗਾਹ ਬਣੀ ਹੋਈ ਨਾ, ਜੋ ਸ਼ਿਪ ਆਉਂਦੇ ਨੇ ਸਮਾਨ ਲੈ ਕੇ ਉਹ ਲਿਜਾਂਦੇ ਨੇ।
ਇਹ ਛੋਟੀ ਬੰਦਰਗਾਹ ਹੋਣੀ।
ਬਾਕੀ ਤੁਹਾਨੂੰ ਕੋਲ ਜਾ ਕੇ ਦਿਖਾਉਂਦੇ ਹਾਂ ਇਹਦਾ ਸਾਰਾ ਵਿਊ ਇੱਥੇ ਦਾ। ਇਹ ਰੋਡ ਦੇ ਨਾਲ ਨਾਲ ਸਾਰੀ ਬੰਦਰਗਾਹ, ਵੱਡੀਆਂ ਵੱਡੀਆਂ ਜੇਸੀਬੀਆਂ ਤੇ ਇੱਕ ਉਹ ਕੀ ਬੋਲਦੇ ਉਹਨੂੰ ਆਪਾਂ, ਕਰੇਨਾਂ, ਜੋ ਸਮਾਨ ਲੋਡ ਕਰਦੀਆਂ ਨੇ, ਕੰਟੇਨਰ ਵਗੈਰਾ।
ਕਰੀਬ।
ਔਰ ਨਾਲ ਹੀ ਪਿਛਲੇ ਪਾਸੇ ਇੱਕ ਰੇਲਵੇ ਦੀ ਲਾਈਨ ਵੀ ਸੀ ਔਰ ਬਾਹਰ ਵਿਊ ਵੀ ਬੜਾ ਪਿਆਰਾ ਬਣਿਆ ਹੋਇਆ ਇਹਦੇ।
ਬੜਾ ਪਿਆਰਾ ਬਣਿਆ ਹੋਇਆ।
ਇੱਥੋਂ ਦਿਖ ਰਿਹਾ ਜੀ ਬੜੀ ਦੂਰ ਤੱਕ। ਇਹ ਵੀ ਸ਼ਿਪਾਂ ਖੜੀਆਂ ਮੇਰੇ ਖਿਆਲ ਸਾਹਮਣੇ।
ਹਾਂਜੀ, ਛੋਟੇ ਕਿਸ਼ਤੀਆਂ ਜੇ ਰਾਈਡ ਰੂਡ ਕਰਨੀ ਹੋਵੇ ਤੇ।
ਇਹ ਇਹ ਰਾਈਡਾਂ ਕਰਨ ਵਾਸਤੇ ਨਾ ਇਹ ਛੋਟੀ ਛੋਟੀਆਂ ਸ਼ਿਪਾਂ ਇਹ ਸਾਹਮਣੇ ਦਿਖ ਰਹੀਆਂ ਚ।
ਕੁਝ ਮਛੁਆਰਿਆਂ ਦੀਆਂ ਹੋਣੀਆਂ ਨੇ।
ਆਹ ਕੁਝ ਮੱਛੀਆਂ ਫੜਨ ਵਾਲੇ ਵੀ ਹੁੰਦੇ ਨਾ ਮਛੁਆਰੇ, ਉਹਨਾਂ ਵਾਸਤੇ ਵੀ ਨੇ। ਔਰ ਮੇਰੇ ਖਿਆਲ ਕਈ ਸੈਂਕੜੇ ਹੋਣੀਆਂ ਇੱਥੇ ਖੜੀਆਂ, ਉਰਲੇ ਪਾਸੇ ਹੀ ਹੈ। ਉਵੇਂ ਤਾਂ ਭਾਵੇਂ ਹਜ਼ਾਰਾਂ ਦੀ ਗਿਣਤੀ ਵਿੱਚ ਹੋਣ।
ਮਛਲੀਆਂ
ਸੀਨ ਹੀ ਬੜਾ ਪਿਆਰਾ ਲੱਗ ਰਿਹਾ ਇੱਥੇ।
आगे आगे देखो होता है क्या। ਅੱਗੇ ਬਹੁਤ ਸੋਹਣਾ ਬੈਕ ਕਸਲ ਵਗੈਰਾ ਲਈ ਆਪਣੀ।
ਓ ਵਾਹ, ਓ ਵਾਹ, ਇਹ ਝੂਟਾ ਦੇਖੋ ਚਾਚੂ, ਦੇਖੋ
ਇੱਧਰ ਝੂਲੇ ਲੱਗੇ ਹੋਏ ਜੀ ਸਾਹਮਣੇ, ਜਿਹਨਾਂ ਝੂਟੇ ਲੈਣੇ ਹੋਣ, ਨਾਲ
ਕਿਲਾ ਜਿਹਾ ਬਣਿਆ ਥੋੜਾ ਜਿਹਾ।
ਚਾਚੂ, ਦੇਖੋ, ਉਹ ਦੇਖੋ
ਇੱਕ ਕਿਲ੍ਹਾ ਬਣਿਆ ਹੋਇਆ। ਔਰ ਇੱਧਰ ਉਹ ਦੂਰ ਤੱਕ ਪਾਣੀ ਹੀ ਪਾਣੀ। ਬਾਕੀ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਹਾਂ, ਨੇੜੇ ਕਰਕੇ।
ਮੇਲਾ ਡਰ ਜੀ, ਇਹ ਮੇਲਾ ਦੇਖੋ,
ਇਹ ਸਾਡਾ ਬੱਚਾ ਬੜਾ ਐਕਸਾਈਟਿਡ ਹੋਏ ਹੈ ਦੇਖਣ ਵਾਸਤੇ।
ਇਹ ਮੇਲਾ
ਲਾਈ ਭਰ ਗਈ,
ਹਾਂਜੀ,
ਲਾਲੀ ਭਰ ਗਈ।
ਮੇਲਾ
ਮੱਝਾਂ ਬੜੀਆਂ ਰੁੜਕੀਆਂ ਨੇ।
ਇਹ ਨਾਲ ਨਾਲ ਨਾ ਬੜੇ ਬੜੇ ਪਿਆਰੇ ਰੈਸਟੋਰੈਂਟ ਬਣੇ ਹੋਏ ਜਿੱਥੇ,
ਹੋਟਲਸ, ਰੈਸਟੋਰੈਂਟਸ, ਕਸੀਨੋ।
ਔਰ ਔਰ ਗਿਣਤੀ ਕੋਈ ਨਹੀਂ ਕਿੰਨੇ ਕਿੰਨੇ ਰੈਸਟੋਰੈਂਟ ਬਣੇ ਹੋਏ ਇੱਥੇ।
ਨਹੀਂ ਆ ਪੰਜਾਬ ਵਿੱਚ ਪਾਣੀ ਆ ਗਿਆ, ਪੰਜਾਬ ਵਿੱਚ ਡਰ ਜੀ, ਪੰਜਾਬ ਪਾਣੀ ਆ ਗਿਆ।
ਇਹ ਆਸ ਪਾਸੇ ਸਮੁੰਦਰ ਸ਼ੁਰੂ ਹੋ ਰਿਹਾ ਇਸ ਪਾਸੋਂ ਦੀ, ਉਹ ਦੂਰ ਤੋਂ ਵੇਖ ਰਿਹਾ।
ਪੰਜਾਬ ਸਮੁੰਦਰ ਸਮੁੰਦਰ ਖੁੱਲ ਗਿਆ।
ਤੇ ਇੱਧਰ ਵੱਡੇ ਵੱਡੇ ਹੋਟਲ ਵੀ ਨਾਲ, ਕਿਉਂ ਕਈ ਜੋ ਸੈਲਾਨੀ ਆਉਂਦੇ ਨੇ ਉਹ ਰਹਿਣ ਵਾਸਤੇ ਆਉਂਦੇ, ਉਹਨਾਂ ਨੇ ਰਹਿਣਾ ਹੁੰਦਾ ਇੱਥੇ।
ਦਾਦੀ ਦਾਦੀ ਦਰਜੀ
ਹਾਂਜੀ ਬੇਟੇ।
ਆਹ ਦੇਖੋ ਜੀ ਸਮੁੰਦਰ, ਬਿਲਕੁਲ ਹੀ ਸਮੁੰਦਰ ਦੇ ਕੰਢੇ 'ਤੇ ਖੜ੍ਹ ਗਏ ਆ ਕੇ ਇੱਥੇ, ਕਿਵੇਂ ਛੱਲਾਂ ਮਾਰ ਰਿਹਾ ਏ। ਤੁਹਾਨੂੰ ਆਵਾਜ਼ ਵੀ ਸੁਣਾਈ ਦੇ ਰਹੀ ਹੋਣੀ ਮਾਈਕ ਦੇ ਵਿੱਚ। ਔਰ ਉਹ ਪਰਾਂ ਦੂਰ ਕਰਕੇ ਨਾ ਸਾਹਮਣੇ ਥੋੜ੍ਹਾ ਨਾ ਸਾਹਮਣੇ ਸਾਹਮਣੇ ਉਹ ਲਾਈਟ ਪੈ ਰਹੀ ਸੂਰਜ ਦੀ, ਤੇ ਚੰਗੀ ਤਰ੍ਹਾਂ ਦਿਖ ਵੀ ਨਹੀਂ ਰਿਹਾ ਸਾਨੂੰ ਕੈਮਰੇ ਦੇ ਵਿੱਚ। ਇਹ ਛੱਲਾਂ ਸਮੁੰਦਰ ਦੀਆਂ।
ਡੈਡੀ ਜੀ, ਬਾਈ ਜੀ ਜਾਇਓ ਮਾੜਾ ਜਿਹਾ ਉੱਥੇ ਜਾਇਓ। ਕੈਸ਼ ਵੀਰ ਖੜਿਆ ਫੜ ਕੇ, ਫੋਟੋ ਬੜੀ ਸੋਹਣੀ ਆ ਰਹੀ। ਖੜੇ ਜਾ ਥੋੜਾ ਫਿਰ।
ਔਰ ਇਸ ਪਾਸੇ ਨਾਲ ਹੀ ਹੋਟਲ ਬਣੇ ਹੋਏ ਨੇ ਪਿਛਲੇ ਪਾਸੇ, ਉੱਪਰਲੇ ਪਾਸੇ ਨਾਲ ਹੀ,
ਡੈਡੀ ਜੀ
ਔਰ ਨਾਲ ਹੀ ਉਹ ਪਹਾੜੀ 'ਤੇ ਘਰ। ਇਹ ਹੈ ਜੀ ਕੁਦਰਤ, ਰੱਬ ਦੇ ਘਰ ਦਾ ਅੰਤ ਨਹੀਂ ਪਾਇਆ ਕਿਸੇ ਨੇ। ਔਰ ਨਾ ਹੀ ਕਹਿੰਦੇ ਸਮੁੰਦਰ ਦੀ ਗਹਿਰਾਈ ਨਾਪੀ ਜਾ ਸਕੀ ਹੈ ਵੀ ਗਹਿਰਾਈ ਕਿੰਨੀ ਸਮੁੰਦਰ ਦੀ ਕਿੰਨੀ ਨਹੀਂ। ਔਰ ਪੱਥਰ ਵੀ ਮੈਂ ਕਿਹਾ ਪਤਾ ਨਹੀਂ ਕਿੱਡਾ ਕਿੱਡਾ ਭਾਰਾ ਹੈ, ਕੋਈ ਹਿਸਾਬ ਹੀ ਕੋਈ ਨਹੀਂ ਪੱਥਰ ਦਾ ਵੀ ਇਹ।
ਜਾਨੀ
ਦਿਖਦੇ
ਇਧਰ ਉਹ ਹੈ ਨਾ, ਹਨੇਰਾ ਹੋ ਜਾਂਦਾ।
ਇਹ ਲੈ ਰਿਹਾ ਜੀ ਮੁੰਡਾ ਵਿੱਚ, ਰਾਈਡ ਲੈ ਰਿਹਾ ਸਾਹਮਣੇ ਵਿੱਚ ਮੁੰਡਾ ਇੱਕ ਸਮੁੰਦਰ ਦੇ ਵਿੱਚ। ਆਹ ਦੇਖੋ ਜੇ ਕੈਮਰੇ ਤੁਹਾਨੂੰ ਦਿਖਦਾ ਹੋਵੇ, ਜੋ ਸਾਨੂੰ ਕੈਮਰੇ ਕੁਛ ਨਹੀਂ ਦਿਖ ਰਿਹਾ, ਵੈਸੇ ਅੱਖਾਂ ਨਾਲ ਆਪਾਂ ਦੇਖ ਰਹੇ ਹਾਂ। ਜੋ ਸਾਹਮਣੇ ਤੁਹਾਨੂੰ ਦੱਸਿਆ ਪਹਿਲਾਂ ਵੀ ਵੀ ਸੂਰਜ ਦੀ ਲਾਈਟ ਅੱਖਾਂ ਸਾਡੇ 'ਚ ਪੈ ਰਹੀ ਪੂਰੀ, ਜਿਹੜੇ ਹਿਸਾਬ ਨਾਲ ਇਹ ਤੈਰਦਾ ਪਿਆ ਵਿੱਚ। ਦੋ ਮੁੰਡੇ ਨੇ ਇਹ ਘੁੰਮਦੇ ਹੋਏ ਵਿੱਚ, ਇੱਕ ਉਹ ਪਰਾਂ ਦੂਰ ਹੈ, ਇੱਕ ਇਹ ਨੇੜੇ, ਬਿਲਕੁਲ ਨੇੜੇ ਆ ਗਿਆ ਹੁਣ। ਉਹ ਛੱਲਾਂ ਦੇ ਵਿੱਚ ਵੜ ਗਿਆ, ਫਿਰ ਪਾਰ ਕਰ ਲਈ ਛੱਲਾਂ। ਐਕਸਪੀਰੀਅੰਸ ਹੋ ਗਿਆ ਨਾ ਇਹਨਾਂ ਚੀਜ਼ਾਂ ਦਾ ਇਹਨਾਂ ਨੂੰ। ਇਹ ਆਪਾਂ ਜੀ ਹੁਣ ਨਾ ਉਹ ਜੋ ਤੁਹਾਨੂੰ ਆਪਾਂ ਪਹਾੜ ਦਿਖਾ ਰਹੇ ਸੀ ਥੱਲੋਂ ਦੇ ਵੀ ਉਹ ਉੱਚਾ ਸਾਰਾ ਪਹਾੜ ਹੈ, ਆਪਾਂ ਉਸ ਪਹਾੜ ਦੇ ਉੱਪਰ ਆ ਗਏ ਹਾਂ ਹੁਣ। ਤੇ ਉਸ ਪਹਾੜ ਤੋਂ ਦੇਖੋ ਵਿਊ ਤੁਹਾਨੂੰ ਦੱਸ ਰਹੇ ਹਾਂ, ਇਹ ਜੋ ਸ਼ਹਿਰ, ਇਹਦਾ ਸ਼ਹਿਰ ਦਾ ਵਿਊ ਵੀ ਔਰ ਨਾਲ ਇਹ ਸਮੁੰਦਰ ਦਾ ਵਿਊ ਵੀ ਸਾਰਾ
ਸਮੁੰਦਰ ਸਮੁੰਦਰ ਦੇ ਵਿੱਚ
ਇਹ ਤੁਹਾਨੂੰ ਦਿਖਾ ਰਿਹਾ ਆਪਾਂ ਜ਼ੂਮ ਕਰਕੇ। ਅਦਰਵਾਈਜ਼ ਇਹ ਬਹੁਤ ਦੂਰ ਥੱਲੇ ਕਾਫੀ ਡੂੰਘਾਈ 'ਚ ਹੈ ਸਮੁੰਦਰ ਇੱਥੋਂ ਦੀ। ਔਰ ਇੱਥੇ ਵੀ ਪੂਰੀ ਆਵਾਜ਼ ਆ ਰਹੀ ਛੱਲਾਂ ਦੀ ਇਹਨਾਂ ਦੀ। ਇਹ ਜੀ ਸਮੁੰਦਰ ਦੇ ਕੰਢੇ ਦੇ ਬਿਲਕੁਲ ਸੀਮੈਂਟ ਦੀ ਫੈਕਟਰੀ ਲਿਖੀ, ਨਾਂ ਲਿਖਿਆ ਹੋਇਆ ਕਿ ਸੀਮੈਂਟ ਦੀ ਫੈਕਟਰੀ ਹੈ, ਪਰ ਹੁਣ ਤਾਂ ਨਹੀਂ, ਇਹ ਪਹਿਲਾਂ ਫੈਕਟਰੀ ਹੋਣੀ ਸੀਮੈਂਟ ਦੀ ਚੱਲਦੀ ਹੋਏਗੀ, ਹੁਣ ਤਾਂ ਸ਼ਾਇਦ ਇਹ ਬੰਦ ਹੋ ਚੁੱਕੀ ਹੈ ਕਿਉਂਕਿ ਇੱਥੇ ਕੋਈ ਵੀ ਆਵਾਜਾਈ ਨਹੀਂ ਹੈਗੀ, ਉਹ ਨਾ ਹੀ ਕੋਈ ਵਹੀਕਲ, ਨਾ ਹੀ ਕੋਈ ਬੰਦਾ ਇੱਥੇ ਵਿਖ ਰਿਹਾ। ਇਹ ਤੁਹਾਨੂੰ ਦਿਖਾ ਦਿੰਦੇ ਹਾਂ ਨੇੜੇ ਕਰਕੇ।
ਅਭੀ ਅਭੀ ਬਾਬਾ।
ਇਹ ਜੀ ਅਸੀਂ ਘੁੰਮਦੇ ਘੁਮਾਉਂਦੇ ਸਾਨੂੰ ਲੱਗ ਗਈ ਹੁਣ ਭੁੱਖ, ਕਿਉਂਕਿ ਸਾਨੂੰ ਸੁਭਾਅ ਬਣਿਆ ਹੋਇਆ ਸ਼ਾਮ ਨੂੰ ਲੰਚ ਔਰ ਡਿਨਰ ਇਕੱਠੇ ਹੀ ਕਰਨ ਦਾ। ਲਗਭਗ ਸ਼ਾਮ ਦੇ ਚਾਰ, ਸਾਢੇ ਚਾਰ, ਪੰਜ ਵਜੇ ਤੱਕ ਪ੍ਰਸ਼ਾਦਾ ਪਾਣੀ ਛਕ ਲਈਦਾ। ਸੋ ਇੱਧਰ ਆਪਣੇ ਕਿਸੇ ਇੰਡੀਅਨ ਵੀਰ ਦਾ ਰੈਸਟੋਰੈਂਟ ਹੈ, ਉਹਦਾ ਨਾਮ ਵੀ ਰੱਖਿਆ ਹੋਇਆ ਹੈ ਮਦਰ ਇੰਡੀਆ ਇੰਡੀਅਨ ਰੈਸਟੋਰੈਂਟ। ਸੋ ਇੱਥੇ ਚੱਲਦੇ ਹਾਂ, ਅੰਦਰ ਜਾ ਕੇ ਲੰਗਰ ਪ੍ਰਸ਼ਾਦਾ ਛਕਦੇ ਹਾਂ, ਨਾਲ ਦੇਖਦੇ ਹਾਂ ਮਦਰ ਇੰਡੀਆ ਇੰਡੀਅਨ ਰੈਸਟੋਰੈਂਟ। ਇਹ ਆ ਜੀ ਆਪਣਾ ਇੰਡੀਆ ਰੈਸਟੋਰੈਂਟ। ਬਾਕੀ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਇਹ ਵੀ ਆਪਣੇ ਕੋਈ ਪੰਜਾਬੀ ਭੈਣ ਭਰਾ ਨੇ ਵਿਚਾਰੇ ਅੱਗੇ।
ਉਹ ਵਾਲੀ।
ਫੋਨ ਕੀਤਾ ਸੀ ਜੀ ਆਪਾਂ, ਫੋਨ ਕੀਤਾ ਸੀ।
ਹਾਂਜੀ, ਮੈਨੂੰ ਸਮਝ ਨਹੀਂ ਆਈ ਕੀ ਕਹਿ ਰਹੇ।
ਮੈਂ ਫੋਨ ਲਾਇਆ ਸੀਗਾ ਆਪਾਂ।
ਤੇ ਹੁਣੇ ਵੀਰ ਜੀ ਨੂੰ ਲਾਇਆ ਹੋਣਾ ਮੇਰੇ ਖਿਆਲ ਨਾਲ। ਇੱਕ ਸੈਕਿੰਡ, ਮੈਂ ਕਰਦੀ ਗੱਲ, ਤੁਸੀਂ ਬੈਠੋ ਪਲੀਜ਼।
ਨਹੀਂ, ਬਸ ਉਹ ਵੈਸੇ ਹੀ ਲਾਇਆ ਸੀਗਾ ਵੀ ਹਾਂ ਓਪਨ ਹੈਗੇ ਬਸ।
ਸਤਿ ਸ੍ਰੀ ਅਕਾਲ।
ਅੱਛਾ,
ਤੇ ਜਿੱਦਾਂ ਆਪਾਂ
ਸਤਿ ਸ੍ਰੀ ਅਕਾਲ।
ਵੈਰੀ ਗੁੱਡ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਚਾਲ ਹੈ?
ਸਤਿ ਸ੍ਰੀ ਅਕਾਲ।
ਠੀਕ ਠਾਕ ਤੇ ਹੈ? ਬੜੇ ਕਿਊਟ ਲੱਗ ਰਹੇ ਜੂੜੇ ਨਾਲ ਤੇ ਤੁਸੀਂ ਹੈ।
ਅਸੀਂ ਜੀ ਲੰਗਰ ਪ੍ਰਸ਼ਾਦਾ ਛਕ ਕੇ ਤੇ ਆਪਾਂ ਇੱਧਰ ਆ ਗਏ ਹਾਂ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਨ ਵਾਸਤੇ। ਔਰ ਟਾਈਮ ਇਸ ਟਾਈਮ ਅਜੇ ਹੋਇਆ ਹੈ ਪੁਰਤਗਾਲ ਦੇ ਸ਼ਾਮ ਦੇ ਵਜੇ ਨੇ ਸੱਤ। ਅਸੀਂ ਵੇਖਣਾ ਹੈ ਜਿਸ ਟਾਈਮ ਸ਼ਾਮ ਦੇ ਟਾਈਮ ਨਾ ਲਗਭਗ ਅੱਠ ਵਜੇ ਤੋਂ ਬਾਅਦ ਸੂਰਜ ਜਿਹੜਾ ਨਾ ਉਹ ਅਸਤ ਹੁੰਦਾ ਨਾ, ਤੇ ਉਹ ਸੀਨ ਸਮੁੰਦਰ 'ਚ ਬੜਾ ਪਿਆਰਾ ਸੀਨ ਲੱਗਦਾ ਉਹ ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਅਸੀਂ ਉਹ ਘੰਟਾ ਕਮ ਸੇ ਕਮ ਸਾਨੂੰ ਉੱਥੇ ਟਾਈਮ ਸਪੈਂਡ ਕਰਨਾ ਪੈਣਾ। ਇੱਧਰ ਝੂਲੇ ਵਗੈਰਾ ਲੱਗੇ ਹੋਏ ਨੇ ਬੱਚਿਆਂ ਵਾਸਤੇ। ਔਰ ਖਾਣਾ ਅਸੀਂ ਖਾ ਕੇ ਆਏ ਹਾਂ, ਖਾਣਾ ਆਪਣੇ ਅੰਮ੍ਰਿਤਸਰ ਤੋਂ ਸੀ, ਆਪਣੇ ਪੰਜਾਬੀ ਵੀਰ, ਖਾਣਾ ਉਹਨਾਂ ਨੇ ਬਹੁਤ ਵਧੀਆ ਬਣਾਇਆ ਸੀ। ਸੋ ਇੱਥੇ ਨਾ ਪੁਰਤਗਾਲ ਦੇ ਵਿੱਚ ਸੂਰਜ ਕਾਫੀ ਦੇਰ ਤੱਕ ਚੜ੍ਹਿਆ ਰਹਿੰਦਾ ਹੈ ਸ਼ਾਮ ਦੇ ਟਾਈਮ। ਜਿਸ ਦਿਨ ਮੈਂ ਇੱਥੇ ਪਹੁੰਚਿਆ ਸੀ ਲਿਸਬਨ ਏਅਰਪੋਰਟ 'ਤੇ, ਤੇ ਇੱਥੇ ਹੋਇਆ ਸੀ ਟਾਈਮ ਉਸ ਟਾਈਮ ਪੌਣੇ ਕੁ ਅੱਠ ਵਜੇ। ਔਰ ਜਿਸ ਟਾਈਮ ਅਸੀਂ ਬਾਹਰ ਨਿਕਲੇ ਏਅਰਪੋਰਟ ਤੋਂ, ਦੇਖਿਆ ਤਾਂ ਇੰਨਾ ਸੂਰਜ ਚੜ੍ਹਿਆ ਹੋਇਆ, ਤੇ ਅਸੀਂ ਵੀ ਹੈਰਾਨ ਜਿਹੀ ਮਹਿਸੂਸ ਕੀਤਾ ਕਿ ਬੜੀ ਧੁੱਪ ਚੜ੍ਹੀ ਇੱਥੇ। ਉਹ ਲਗਭਗ ਸਵਾ ਅੱਠ ਵਜੇ ਦੇ ਤਕਰੀਬਨ ਸੂਰਜ ਅਸਤ ਹੋਇਆ ਸੀ ਉਸ ਦਿਨ। ਸੋ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਜੀ ਅਗਲਾ ਸੀਨ, ਜਿਸ ਟਾਈਮ ਇੱਥੇ ਸੂਰਜ ਥੋੜ੍ਹਾ ਜਿਹਾ ਅਸਤ ਹੁੰਦਾ, ਬੜਾ ਹੀ ਪਿਆਰਾ ਲਾਲ ਲਾਲ ਜਿਹਾ ਸੀਨ ਸਮੁੰਦਰ ਦੇ ਵਿੱਚ ਦਿਖੇਗਾ ਤੁਹਾਨੂੰ। ਹੁਣ ਅੰਦਰ ਆਪਾਂ ਇੱਥੇ
ਜਿਵੇਂ ਛੋਟਾ ਹੋ ਗਿਆ।
ਘੁੰਮ ਰਹੇ ਹਾਂ।
ਛੋਟਾ ਨਹੀਂ ਹੋਣਾ ਵਾ।
ਇਹ ਹੈ ਜੀ ਆਪਾਂ ਅਸੀਂ ਪਹੁੰਚ ਗਏ ਆਪਾਂ ਹੁਣ ਜਿੱਥੇ ਸਨਸੈਟ ਹੋਣਾ, ਔਰ ਟਾਈਮ ਅੱਠ ਵਜ ਚੱਲੇ ਰਾਤ ਦੇ। ਤੇ ਦੇਖੋ ਕਿੰਨਾ ਪਿਆਰਾ ਵਿਊ ਆ ਰਿਹਾ ਇੱਥੇ ਦਾ। ਔਰ ਜਿਸ ਜਗ੍ਹਾ ਆਪਾਂ ਖੜ੍ਹੇ ਹਾਂ, ਇੱਥੇ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ। ਸਾਡਾ ਮੂੰਹ ਵੀ ਠੰਡਾ ਠੰਡਾ ਹੋਇਆ ਪਿਆ ਪੂਰਾ ਐਨ। ਜਿਹੜੇ ਇੱਥੇ ਦੇ ਲੋਕਲ ਲੋਕਲ ਨੇ, ਉਹ ਆਪਣਾ ਟੀ ਸ਼ਰਟਾਂ ਵਗੈਰਾ, ਯਾਨੀ ਕਿ ਉਹ ਸੈਂਡੋ ਬ੍ਰਾਂਡ ਜਿਹੜੀ ਹੁੰਦੀ ਹੈ, ਉਹ ਪਾ ਕੇ ਘੁੰਮਦੇ ਪਏ ਇੱਥੇ, ਕਿਉਂਕਿ ਉਹਨਾਂ ਨੂੰ ਸੁਭਾਅ ਪੈ ਚੁੱਕਾ ਇਸ ਏਰੀਏ ਦਾ। ਇਹ ਜਿਉਂ ਜਿਉਂ ਸੂਰਜ ਥੱਲੇ ਨੂੰ ਜਾਣਾ, ਹੋਰ ਸੀਨ ਵਧੀਆ ਹੁੰਦਾ ਜਾਣਾ।
ਕਹਿੰਦੇ ਦੁਪਹਿਰੇ ਹੋ ਗਈ ਹੋਣੀ।
ਤੇ ਥੋੜ੍ਹਾ ਜਿਹਾ ਨਾ ਅੱਗੇ ਬੱਦਲ ਆ ਰਿਹਾ ਅਗਲੇ ਪਾਸੇ। ਜੇ ਬੱਦਲ ਨਾ ਹੁੰਦੇ ਤੁਹਾਨੂੰ ਪੂਰਾ ਸੀਨ ਦਿਖਣਾ ਸੀ ਲਾਲ ਲਾਲ। ਹੁਣ ਵੀ ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਜ਼ੂਮ ਕਰਕੇ। ਇਸ ਤੋਂ ਅੱਗੇ ਤਾਂ ਸਾਰਾ ਸਮੁੰਦਰ ਹੀ ਸਮੁੰਦਰ ਹੈ। ਅੱਗੇ ਜੋ ਹੋਰ ਕੰਟਰੀ ਨੇ, ਜਿੱਦਾਂ ਅਮਰੀਕਾ ਵਗੈਰਾ, ਕੈਨੇਡਾ ਵਗੈਰਾ, ਜੋ ਬ੍ਰਾਜ਼ੀਲ, ਸਭ ਇਸੇ ਪਾਸੇ ਅੱਗੇ ਪੈਂਦੇ ਨੇ। ਸੋ ਇੱਥੇ ਹੀ ਕਰਦੇ ਹਾਂ ਜੀ ਆਪਾਂ ਅੱਜ ਦਾ ਜਿਹੜਾ ਵਲੋਗ ਸੀ ਬਣਾਇਆ, ਆਪਾਂ ਸਮਾਪਤ ਕਰਦੇ ਹਾਂ। ਸੋ ਫਿਰ ਮਿਲਦੇ ਹਾਂ ਅਗਲੇ ਕਿਸੇ ਵਲੋਗ ਦੇ ਵਿੱਚ। ਸੋ ਸਾਰੇ ਹੀ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ।